ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਅਮਨ ਲੂਨਾ। ਚੰਡੀਗੜ੍ਹ ਦੀ ਡਿਸਟ੍ਰਿਕਟ ਕ੍ਰਾਈਮ ਸੈੱਲ ਨੇ ਚੰਡੀਗੜ੍ਹ ਪੁਲਿਸ ਦੇ ਸਾਬਕਾ ਕਾਂਸਟੇਬਲ ਨੂੰ ਡਰੱਗਸ ਤਸਕਰੀ ਦੇ ਕੇਸ ਦੇ ਨਾਲ ਗ੍ਰਿਫਤਾਰ ਕੀਤਾ ਹੈ। ਇਹ ਕੁਲਦੀਪ ਵਜੋਂ ਇਹਦੀ ਪਛਾਣ ਹੋਈ ਹੈ, ਜਿਹੜਾ ਕਿ ਮੋਹਾਲੀ ਦੇ ਪਿੰਡ ਪੜਚ ਦਾ ਰਹਿਣ ਵਾਲਾ ਹੈ ਤੇ ਇਹਦੇ ਸਾਥੀ ਕੁਲਵਿੰਦਰ ਸਿੰਘ, ਜਿਹੜਾ ਕਿ ਚੰਡੀਗੜ੍ਹ ਦੇ ਪਿੰਡ ਖੁੱਡੇ ਲੋਰੇ ਦਾ ਰਹਿਣ ਵਾਲਾ ਹੈ, ਉਸ ਦੇ ਨਾਲ ਇਹਨੂੰ ਸਾਰੰਗਪੁਰ ਸਥਿਤ ਆਈਆਰਬੀ ਕੰਪਲੈਕਸ ਦੇ ਨੇੜਿਓਂ ਉੱਨੀ ਗ੍ਰਾਮ ਚਿੱਟੇ ਦੇ ਨਾਲ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ ਹੈ। ਕੁਲਦੀਪ ਕੁਮਾਰ ਕੌਣ ਹੈ, ਇਹਦੇ ਬਾਰੇ ਤੁਹਾਨੂੰ ਪੂਰੀ ਇਨਫੋਰਮੇਸ਼ਨ ਦੇ ਦਿੰਦੇ ਹਾਂ। ਦਰਅਸਲ ਚੰਡੀਗੜ੍ਹ ਦੇ ਐਸਐਸਪੀ ਕਮਰਦੀਪ ਕੌਰ ਦੇ ਆਦੇਸ਼ਾਂ ਤੇ DCC ਦੇ ਇੰਸਪੈਕਟਰ ਜਸਵਿੰਦਰ ਸਿੰਘ ਦੀ ਸੁਪਰਵਿਜ਼ਨ ਵਿੱਚ ਪੁਲਿਸ ਟੀਮ ਆਈਆਰਬੀ ਕੰਪਲੈਕਸ ਸਾਰੰਗਪੁਰ ਦੇ ਨੇੜੇ ਪੈਟਰੋਲਿੰਗ ਡਿਊਟੀ ਕਰ ਰਹੀ ਸੀ। ਐਸੇ ਦੌਰਾਨ ਕੁਲਦੀਪ ਕੁਮਾਰ, ਜਿਹੜਾ ਕਿ ਚੰਡੀਗੜ੍ਹ ਪੁਲਿਸ ਦਾ ਪੂਰਵ ਕਾਂਸਟੇਬਲ ਹੈ, ਸਾਬਕਾ ਕਾਂਸਟੇਬਲ ਹੈ, ਤੇ ਆਪਣੇ ਸਾਥੀ ਕੁਲਵਿੰਦਰ ਸਿੰਘ ਦੇ ਨਾਲ ਆਈਆਰਬੀ ਕੰਪਲੈਕਸ ਦੇ ਨੇੜੇ ਉਹ ਜਾ ਰਿਹਾ ਸੀ ਤੇ ਸ਼ੱਕ ਹੋਣ ਤੇ ਪੁਲਿਸ ਦੀ ਟੀਮਾਂ ਨੇ ਦੋਨਾਂ ਨੂੰ ਰੋਕ ਕੇ ਪੁੱਛਗਿੱਛ ਕੀਤੀ। ਪੁੱਛਗਿੱਛ ਦੇ ਦੌਰਾਨ ਕੁਲਦੀਪ ਕੁਮਾਰ ਨੇ ਪੁਲਿਸ ਨੂੰ ਦੱਸਿਆ ਕਿ ਉਹ ਚੰਡੀਗੜ੍ਹ ਪੁਲਿਸ ਦਾ ਕਾਂਸਟੇਬਲ ਹੈ। ਉਸਨੇ ਆਪਣਾ I card we Chandigarh police ਦਾ ਦਿਖਾਇਆ, ਲੇਕਿਨ ਪੁਲਿਸ ਨੇ ਜਦੋਂ ਇਹਦੇ ਬਾਰੇ ਪੁੱਛ ਪੜਤਾਲ ਕੀਤੀ ਤਾਂ ਪਤਾ ਚੱਲਿਆ ਵੀ ਇਹ ਕੁਲਦੀਪ ਕੁਮਾਰ ਜਿਹੜਾ ਸਾਬਕਾ ਕਾਂਸਟੇਬਲ ਹੈ, ਇਹ ਪਹਿਲਾਂ ਵੀ ਚੋਰੀ ਦੀ ਇੱਕ ਗੱਡੀ ਦੇ ਨਾਲ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ, ਜਿਸ ਦੇ ਚਲਦਿਆਂ ਹੀ ਜਿਹੜੇ ਚੰਡੀਗੜ੍ਹ ਪੁਲਿਸ ਦੇ ਸੀਨੀਅਰ ਅਫਸਰ ਹੈ, ਉਹਨਾਂ ਵੱਲੋਂ ਇਸ ਨੂੰ ਕੰਪਲਸਰੀ ਰਿਟਾਇਰਮੈਂਟ ਦੇ ਦਿੱਤੀ ਗਈ ਸੀ, ਯਾਨੀ ਕਿ ਜਬਰਨ ਰਿਟਾਇਰ ਕਰ ਦਿੱਤਾ ਗਿਆ ਸੀ। ਤੇ ਹੁਣ ਪੁਲਿਸ ਨੇ ਬੀਤੇ ਦਿਨ ਰਾਤ ਨੂੰ ਆਈਆਰਬੀ ਕੰਪਲੈਕਸ ਦੇ ਨੇੜਿਓਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਜਦੋਂ ਇਹਦੀ ਤਲਾਸ਼ੀ ਲਈ ਗਈ, ਇਹਨਾਂ ਦੋਨਾਂ ਕੋਲੋਂ ਉੱਨੀ ਗ੍ਰਾਮ ਜਿਹੜਾ ਕੀ ਹੈ ਚਿੱਟਾ ਬਰਾਮਦ ਕਰ ਲਿਆ ਗਿਆ, ਜਿਸ ਤੋਂ ਬਾਅਦ DCC ਦੀ ਟੀਮ ਨੇ ਸਾਰੰਗਪੁਰ ਪੁਲਿਸ ਸਟੇਸ਼ਨ ਦੇ ਵਿੱਚ ਇਹਨਾਂ ਦੋਵਾਂ ਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਕੇਸ ਦਰਜ ਕਰਵਾ ਲਿਆ। ਤੇ ਹਾਲਾਂਕਿ ਹੁਣ ਪੁਲਿਸ ਇਹਦਾ ਰਿਮਾਂਡ ਹਾਸਲ ਕਰੇਗੀ। ਰਿਮਾਂਡ ਤੋਂ ਬਾਅਦ ਪੁੱਛਗਿੱਛ ਕੀਤੀ ਜਾ ਰਹੀ ਜਾਏਗੀ ਕਿ ਆਖਿਰਕਾਰ ਇਹ ਦੋਨੋਂ ਇਹ ਚਿੱਟਾ ਕਿੱਥੋਂ ਲਿਆਏ ਸੀ ਤੇ ਅੱਗੇ ਇਹਨਾਂ ਨੇ ਕਿਸ ਕਿਸ ਨੂੰ ਸਪਲਾਈ ਕਰਨਾ ਸੀਗਾ। ਸੈਂਤੀ ਸਾਲ ਦੀ ਉਮਰ ਹੈ ਕੁਲਦੀਪ ਦੀ, ਜਿਹੜਾ ਚੰਡੀਗੜ੍ਹ ਪੁਲਿਸ ਦਾ ਸਾਬਕਾ ਕਾਂਸਟੇਬਲ ਹੈ ਤੇ ਪਿਛਲੇ ਸਾਲ ਜਨਵਰੀ 'ਚ ਕ੍ਰਾਈਮ ਬ੍ਰਾਂਚ ਦੀ ਟੀਮ ਨੇ ਇੱਕ ਸੂਚਨਾ ਮਿਲੀ ਸੀ, ਸੈਕਟਰ ਗਿਆਰਾਂ ਪੰਦਰਾਂ ਦੇ ਅੰਡਰ ਬ੍ਰਿਜ ਦੇ ਨੇੜਿਓਂ ਅਮਿਤ ਕੁਮਾਰ ਨਾਮ ਦਾ ਇੱਕ ਸ਼ਖਸ ਗ੍ਰਿਫਤਾਰ ਕੀਤਾ ਗਿਆ ਸੀ, ਜਿਹੜਾ ਮੋਹਾਲੀ ਦੇ ਪੜਸ ਦਾ ਰਹਿਣ ਵਾਲਾ ਹੈ, ਜਿਹਨੇ ਕਾਰ ਦੇ ਉੱਪਰ ਜਾਲੀ ਨੰਬਰ ਪਲੇਟ ਲਾਈ ਹੋਈ ਸੀ। ਉਹਦੀ ਪੁੱਛਗਿੱਛ ਦੇ ਦੌਰਾਨ ਸਾਹਮਣੇ ਆਇਆ ਵੀ ਜਿਹੜਾ ਚੰਡੀਗੜ੍ਹ ਪੁਲਿਸ ਦਾ ਕਾਂਸਟੇਬਲ ਸੀਗਾ ਕੁਲਦੀਪ, ਇਹਨਾਂ ਦੋਵਾਂ ਨੇ ਇਹ ਗੱਡੀ ਜਿਹੜੀ ਹੈ ਸੈਕਟਰ ਪੰਤਾਲੀ ਤੋਂ ਚੋਰੀ ਕੀਤੀ ਸੀ ਤੇ ਦੋ ਸ਼ਖਸ ਇਹਨਾਂ ਨੂੰ ਹੋਰ ਮਿਲੇ, ਜਿਨ੍ਹਾਂ ਨੇ ਉਸ ਗੱਡੀ ਤੇ ਜਿਹੜਾ ਕੀ ਹੈ ਫਰਜ਼ੀ ਨੰਬਰ ਪਲੇਟ ਲਾ ਦਿੱਤੀ ਸੀ, ਫਰਜ਼ੀ ਨੰਬਰ ਲਗਾ ਦਿੱਤਾ ਸੀ, ਜਿਸ ਤੋਂ ਬਾਅਦ ਕਦੇ ਅਮਿਤ ਗੱਡੀ ਚਲਾਉਂਦਾ ਸੀ ਤੇ ਕਦੇ ਚੰਡੀਗੜ੍ਹ ਪੁਲਿਸ ਦਾ ਕਾਂਸਟੇਬਲ ਕੁਲਦੀਪ ਗੱਡੀ ਦਾ ਇਸਤੇਮਾਲ ਕਰਦਾ ਸੀਗਾ। ਜਿਸ ਤੋਂ ਬਾਅਦ ਕ੍ਰਾਈਮ ਬ੍ਰਾਂਚ ਦੀ ਟੀਮ ਨੇ ਇਸ ਨੂੰ ਪਿਛਲੇ ਸਾਲ ਜਨਵਰੀ 'ਚ ਗ੍ਰਿਫਤਾਰ ਕਰ ਲਿਆ ਸੀ ਤੇ ਹੁਣ ਚੰਡੀਗੜ੍ਹ ਦੇ ਡਿਸਟ੍ਰਿਕਟ ਕ੍ਰਾਈਮ ਸੈੱਲ DCC ਦੀ ਟੀਮ ਨੇ ਇਸ ਸਾਬਕਾ ਕਾਂਸਟੇਬਲ ਚੰਡੀਗੜ੍ਹ ਪੁਲਿਸ ਦੇ ਕੁਲਦੀਪ ਤੇ ਇਸ ਦੇ ਸਾਥੀ ਕੁਲਵਿੰਦਰ ਸਿੰਘ ਨੂੰ, ਦੋਵਾਂ ਨੂੰ ਉੱਨੀ ਗ੍ਰਾਮ ਚਿੱਟੇ ਦੇ ਨਾਲ ਗ੍ਰਿਫਤਾਰ ਕਰ ਲਿਆ ਹੈ। ਤੁਸੀਂ ਦੇਖਦੇ ਰਹੋ dainiksavera ਟੀਵੀ, ਤੁਹਾਨੂੰ ਕ੍ਰਾਈਮ ਦੇ ਸੰਬੰਧਿਤ ਪਲ ਪਲ ਦੀ ਖਬਰਾਂ ਅਪਡੇਟ ਕਰਦੇ ਰਹਾਂਗੇ।